ਗੁਰੂ ਦੇ ਬਚਨਾਂ ਵੱਲ ਧਿਆਨ ਦੇਵੋ, ਗੁਰੂ ਦੇ ਬਚਨਾਂ ਨੂੰ ਸਨਮੁਖ ਰੱਖ ਕੇ ਆਪਣੀ ਜ਼ਿੰਦਗੀ ਨੂੰ ਜੀਣਾ ਕਰੋ। ਤੁਹਾਡੇ ਕਾਰ ਵਿਹਾਰ ਗੁਰੂ ਦੇ ਬਚਨਾਂ ਦੇ ਮੁਤਾਬਕ, ਗੁਰੂ ਦੀ ਸਿੱਖਿਆ ਦੇ ਮੁਤਾਬਕ ਹੋਣੇ ਚਾਹੀਦੇ ਨੇ। ਰਹਿਣਾ ਕਿਵੇਂ ਹੈ? ਬਿਹੰਗਮ ਦੀ ਤਰ੍ਹਾਂ। ਬਿਹੰਗਮ ਨਾਮ ਹੈਗਾ ਪੰਛੀ ਦਾ। ਪੰਛੀ ਆਸਮਾਨ ਦੀਆਂ ਉਡਾਰੀਆਂ ਲਾਉਂਦਾ ਹੈ, ਪਰ ਪੰਛੀ ਦੇ ਅੰਦਰ ਮਨੁੱਖ ਜਿੰਨੀ ਪਕੜ ਨਹੀਂ ਹੈ। ਕੁਝ ਸਾਧੂ ਇਸ ਤਰ੍ਹਾਂ ਦੇ ਨੇ ਜਿਹੜੇ ਬਾਲ ਬੱਚਿਆਂ ਤੋਂ, ਪਰਿਵਾਰ ਤੋਂ, ਇਤਿਆਦਿਕ ਮੋਹ ਤੋਂ ਪਾਸੇ ਚਲੇ ਜਾਂਦੇ ਨੇ, ਜਿਨ੍ਹਾਂ ਨੂੰ ਕੋਈ ਘਰ-ਬਾਰ, ਜ਼ਮੀਨ ਜਾਇਦਾਦ ਇਤਿਆਦਿਕ, ਉਹਨੂੰ ਆਪਾਂ ਕਹਿੰਦੇ ਤਾਂ ਬਿਹੰਗਮ ਹੈ ਜੀ। ਵੀ ਜਿਹੜੇ ਪਰਿਵਾਰ ਵਿੱਚ ਨਹੀਂ ਵੀ ਪਏ, ਗ੍ਰਹਿਸਥ ਵਿੱਚ ਨਹੀਂ ਵੀ ਪਏ, ਉਹਨਾਂ 'ਚ ਵੀ ਪਕੜ ਕਈ ਵਾਰੀ ਗ੍ਰਹਿਸਥੀਆਂ ਨਾਲੋਂ ਵੀ ਜ਼ਿਆਦਾ ਹੈਗੀ ਹੈ। ਪਰ ਉਂਝ ਕਹਿੰਦੇ ਅਸੀਂ ਵੀ ਪਰਿਵਾਰ 'ਚ ਨਹੀਂ ਪਏ, ਉਹ ਚੇਲੇ ਚਾਟਿਆਂ 'ਚ ਫਸ ਗਏ, ਉਹ ਆਪਣੀ ਜੈ ਜੈਕਾਰ 'ਚ ਫਸ ਗਏ। ਗੁਰੂ ਕਿਰਪਾ ਕਰੇ ਉਹੀ ਬਚਾ ਸਕਦਾ ਜਿਹਦੇ ਤੇ ਕਿਰਪਾ ਹੋਊਗੀ, ਜਿਹਨੇ ਗੁਰੂ ਦੇ ਸ਼ਬਦ ਨੂੰ ਪਛਾਣ ਲਿਆ, ਜਿਹਨੇ ਗੁਰੂ ਦੇ ਸ਼ਬਦ ਨਾਲ ਸਾਂਝ ਪਾ ਲਈ, ਉਹ ਪਰਿਵਾਰਕ ਜ਼ਿੰਦਗੀ ਜਿਉਂਦਾ ਵੀ ਇਹਨਾਂ ਪਦਾਰਥਾਂ ਦੀ ਪਕੜ ਤੋਂ ਬਚਿਆ ਰਹੇਗਾ।